ਨਾਜ਼ੁਕ ਹੈ ਔਰ ਬਹੁਤ ਜ਼ਿਆਦਾ ਕ੍ਰਿਟੀਕਲ। ਬਾਹ ਲਾ ਸਕਦੇ ਸੀ, ਉਹ ਲਾ ਰਹੇ ਨੇ, ਪਰ ਜਿਹੜਾ ਇੰਪਰੂਵਮੈਂਟ ਕੋਈ ਨਹੀਂ ਹੋ ਰਹੀ। ਉਹਦੀ ਬਾਡੀ ਦੇ ਵਿੱਚ ਪੂਰੇ ਟ੍ਰੀਟਮੈਂਟ ਦੇ ਵਿੱਚ ਕੋਈ ਇੱਕ ਪਰਸੈਂਟ ਵੀ ਫਰਕ ਨਹੀਂ ਪੈ ਰਿਹਾ।
ਵਾਪਸ ਆਊਗੀ ਫਿਰ ਕਰਿਓ ਨਾ ਫਿਰ। ਜਿਹਦੇ ਨਾਲ ਅਮਰਜੀਤ।
ਨੂੰ ਕੀ ਕੁਝ ਸਥਿਤੀ ਹੈ ਔਰ ਕੀ ਹਾਲਾਤ ਨੇ?
ਮੈਂ ਪੰਜਾਬੀ ਦੇ ਮਹਾਨ ਕਲਾਕਾਰ ਰਾਜਵਿੰਦਰ ਰਾਜਵੀਰ ਜਵੰਦਾ ਜੀ ਨੂੰ ਮਿ- ਦੇ ਪਰਿਵਾਰ ਨੂੰ ਮਿਲ ਕੇ ਆਇਆ ਔਰ ਵਾਹਿਗੁਰੂ ਪਰਮਾਤਮਾ ਅੱਗੇ ਹੀ ਦੁਆਵਾਂ ਅਰਦਾਸਾਂ ਸਾਰੀ ਸੰਗਤ ਦੀਆਂ ਨੇ। ਦੁਨੀਆ ਭਰ ਦੇ ਲੋਕ ਜੋ ਨੇ ਉਹ ਦੁਆਵਾਂ ਤੇ ਅਰਦਾਸਾਂ ਕਰ ਰਹੇ ਨੇ ਉਹਨਾਂ ਦੀ ਸਿਹਤਯਾਬੀ ਲਈ। ਪਰਿਵਾਰ ਨੂੰ ਵੀ ਸਾਰੇ ਧਰਵਾਸ ਦੇ ਰਹੇ ਨੇ ਔਰ ਪਰਿਵਾਰ ਨੂੰ ਵੀ ਇਸ ਗੱਲ ਦੀ ਤਸੱਲੀ ਆ ਕਿ ਜਿਸ ਤਰ੍ਹਾਂ ਮੈਂ ਸਮਝਦਾ ਮੈਡੀਕਲ ਕੇਅਰ ਹੋ ਰਹੀ ਆ ਜਵੰਦਾ ਸਾਹਿਬ ਦੀ, ਉਹਦੇ 'ਤੇ ਦੇਖੋ ਤਕਲੀਫ ਤਾਂ ਦੁੱਖ ਤਾਂ ਹੈ ਹੀ ਹੈ, ਪਰ ਜਿਸ ਤਰ੍ਹਾਂ ਸਮਾਜ ਨੇ ਸਾਡੇ ਨੇ ਔਰ ਹਰ ਭਾਈਚਾਰੇ ਦੇ ਲੋਕਾਂ ਨੇ ਜਿਸ ਤਰ੍ਹਾਂ ਇਹ ਤਕਲੀਫ ਦੇ ਵਿੱਚ ਆਣ ਕੇ ਸਾਥ ਦਿੱਤਾ, ਉਹਦੇ ਲਈ ਪਰਿਵਾਰ ਨੇ ਦੁੱਖ ਜਿਹੜਾ ਹੈ ਘਟਾਉਣ ਦੇ ਵਿੱਚ ਪਰਿਵਾਰ ਨੂੰ ਮਹਿਸੂਸ ਹੋ ਰਿਹਾ ਔਰ ਉਹਨਾਂ ਦੀ ਸਿਹਤ ਦੇ ਵਿੱਚ ਥੋੜ੍ਹੀ ਬਹੁਤੀ ਇੰਪਰੂਵਮੈਂਟ ਦੇ ਸੰਕੇਤ ਨਜ਼ਰ ਆ ਰਹੇ ਨੇ। ਔਰ ਇਹੀ ਗੁਰੂ ਅੱਗੇ, ਪਰਮਾਤਮਾ ਅੱਗੇ ਦੁਆਵਾਂ ਤੇ ਅਰਦਾਸਾਂ ਵੀ ਨੇ ਵੀ ਸਿਹਤ ਉਹਨਾਂ ਦੀ ਜਲਦੀ ਠੀਕ ਹੋਵੇ, ਪੰਜਾਬੀ ਸੱਭਿਆਚਾਰ ਨੂੰ ਦੁਨੀਆ ਵਿੱਚ ਉਹ ਬੁਲੰਦੀਆਂ 'ਤੇ ਲੈ ਕੇ ਜਾਣ ਦਾ ਜਿਹੜਾ ਬੀੜਾ ਉਹਨਾਂ ਚੁੱਕਿਆ ਉਹ ਸਫਲ ਹੋ ਸਕੇ। ਇਹੀ ਸਾਡੀ ਦੁਆ ਹੈ, ਇਹੀ ਅਰਦਾਸ।
ਡਾਕਟਰ ਦੇ ਨਾਲ ਗੱਲਬਾਤ ਹੋਈ ਕੋਈ, ਪਰਿਵਾਰ ਦੇ ਨਾਲ ਗੱਲਬਾਤ ਹੋਈ ਕੀ?
ਉਹਨਾਂ ਦੇ ਸਹੁਰਾ ਸਾਹਿਬ ਮਿਲੇ ਸੀ ਤੇ ਚਾਚਾ ਜੀ ਮਿਲੇ ਸੀ ਔਰ ਹੋਰ ਬਹੁਤ ਸਾਰੇ ਜਿਹੜੇ ਕਲਾਕਾਰ ਨੇ, ਸਾਥੀ ਦੋਸਤ, ਮੈਂ ਸਮਝਦਾ ਉਹ ਇੱਕ ਲੰਮੇ ਸਮੇਂ ਤੋਂ ਬੈਠੇ ਨੇ। ਵਿੱਕੀ ਗਰੇਵਾਲ ਹੋਣੀ, ਰਣਜੀਤ ਹੋਣੀ, ਹੋਰ ਕਿੰਨੇ ਕਲਾਕਾਰ ਜਿਹੜੇ ਮੈਂ ਦੇਖੇ ਆ ਵੀ ਚੌਵੀ ਚੌਵੀ ਘੰਟੇ ਤੋਂ ਲਗਾਤਾਰ ਉਸੇ ਤਰ੍ਹਾਂ ਦੁਆਵਾਂ ਤੇ ਅਰਦਾਸਾਂ ਤਾਂ ਸੰਗਤ ਕਰੇ ਰਹੀ ਆ। ਇਹ ਕੇਅਰ ਕਰਨ ਦੇ ਵਿੱਚ ਵੀ, ਪਰਿਵਾਰ ਨੂੰ ਸਾਂਭਣ ਦੇ ਵਿੱਚ ਵੀ ਮੈਂ ਦੇਖ ਰਿਹਾ ਸੀ ਕਿ ਕਲਾਕਾਰ ਜਿਹੜੇ ਨੇ ਪੰਜਾਬ ਦੇ ਉਹ ਸਾਥ ਦੇ ਰਹੇ ਨੇ। ਇਹਦੇ ਨਾਲ ਮੈਂ ਉਹਨਾਂ ਦੇ ਸਹੁਰਾ ਸਾਹਿਬ ਨਾਲ ਵੀ ਗੱਲ ਕੀਤੀ ਆ, ਚਾਚਾ ਜੀ ਨਾਲ ਵੀ ਗੱਲ ਕੀਤੀ ਆ। ਪਰਿਵਾਰ ਨੂੰ ਜਿੱਥੇ ਡਾਕਟਰਾਂ ਦੀ ਸੰਭਾਲ 'ਤੇ ਤਸੱਲੀ ਆ, ਉੱਥੇ ਜਿਹੜੀ ਸਮਾਜ ਦੇ ਵਿੱਚੋਂ ਲੋਕਾਂ ਦਾ ਮਿਲਵਰਤਨ ਸਾਥ ਤੇ ਇੱਕ ਕਿਸਮ ਦਾ ਇਸ ਸਮੇਂ ਸਾਥ ਆ ਜਿਹੜਾ, ਉਹ ਕਾਫੀ ਉਹਨਾਂ ਨੂੰ ਧਰਵਾਸ ਦੇ ਰਿਹਾ।
ਠੀਕ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ ਜਸਲੀਨ ਮਹੰਤ ਪਟਿਆਲੇ ਤੋਂ ਜੀ। ਤੇ ਬਹੁਤ ਦੁੱਖ ਭਰੀ ਗੱਲ ਜਿਹੜੀ ਹੈ ਮੈਂ ਤੁਹਾਡੇ ਨਾਲ ਇਸ ਟਾਈਮ ਸਿਚੁਏਸ਼ਨ 'ਚ ਜਿਹੜੀ ਚੋਂ ਮੈਂ ਲੰਘ ਕੇ ਆਈ ਹਾਂ ਨਾ, ਦਿਲ ਦੇ ਅੰਦਰ ਬਹੁਤ ਜ਼ਿਆਦਾ ਹੀ ਦਰਦ ਹੈ ਕਿ ਦੱਸ ਨਹੀਂ ਸਕਦੀ। ਬਹੁਤ ਤੁਹਾਨੂੰ ਸਾਰਿਆਂ ਨੂੰ ਵੀਰੇ ਦੀ ਹਾਲਤ ਬਾਰੇ ਪਤਾ ਹੀ ਹੈ ਨਾ ਕਿ ਜਿਹੜੀ ਕ੍ਰਿਟੀਕਲ ਜਿਹੜੀ ਕਾਫੀ ਜਿਹੜੀ ਉਹ ਸਿਚੁਏਸ਼ਨ ਚੋਂ ਲੰਘ ਰਹੇ ਨੇ ਹਨਾ, ਤੇ ਪਰਮਾਤਮਾ ਨੇ ਕਿਰਪਾ ਕੀਤੀ, ਉਹਨਾਂ ਦੀ ਜਿਹੜੀ ਹਾਲਤ ਵਿੱਚ ਥੋੜਾ ਥੋੜਾ ਸੁਧਾਰ ਆਉਣਾ ਜਿਹੜਾ ਉਹ ਸ਼ੁਰੂ ਹੋ ਗਿਆ ਹਨਾ। ਕਿਉਂਕਿ ਭਾਬੀ ਜੀ ਨੂੰ ਵੀ ਮਿਲ ਕੇ ਆਈ ਅੰਦਰ, ਮਾਤਾ ਜੀ ਨਾਲ ਵੀ ਗੱਲ ਹੋਈ, ਸਾਰਿਆਂ ਨਾਲ ਹੀ ਗੱਲ ਕਰਕੇ ਆਈ ਅੰਦਰ। ਹੋਰ ਵੀ ਮੇਰੇ ਜਿਹੜੇ ਕਲਾਕਾਰ ਵੀਰ ਨੇ ਉਹ ਵੀ ਪਹੁੰਚੇ ਹੋਏ ਨੇ। ਤਕਰੀਬਨ ਸਾਡੀ ਜਿਹੜੀ ਪੰਜਾਬੀ ਇੰਡਸਟਰੀ ਆ ਸਾਰੀ ਉਹ ਇੱਥੇ ਆ। ਤੇ ਜੋ ਇਹ ਐਡੀ ਵੱਡੀ ਅਣਸੁਖਾਵੀ ਘਟਨਾ ਹੋਈ ਜਿਹਨੇ ਪੂਰੇ ਪੰਜਾਬ, ਪੂਰੇ ਭਾਰਤ, ਜਿੱਥੇ ਜਿੱਥੇ ਵੀ ਸਾਡੇ ਪੰਜਾਬੀ ਵੀਰ ਪੂਰੇ ਵਰਲਡ ਲੈਵਲ ਤੇ ਰਹਿੰਦੇ ਨੇ, ਉਹਨਾਂ ਦੇ ਦਿਲਾਂ ਨੂੰ ਝੰਜੋੜ ਕੇ ਰੱਖਤਾ ਕਿ ਇਹ ਕਿਵੇਂ, ਕਿੱਦਾਂ, ਕਿਵੇਂ ਹੋ ਸਕਦਾ ਹਨਾ। ਪਰਮਾਤਮਾ ਅੱਗੇ ਦੁਆ ਕਰਦੀ ਹਾਂ ਕਿ ਸਾਰੇ ਤੁਸੀਂ ਵੀ ਸਾਰੇ ਉਸ ਪਰਮਾਤਮਾ ਅੱਗੇ ਦੁਆ ਕਰੋ, ਕਿਉਂਕਿ ਨਿੱਕੇ ਨਿੱਕੇ ਬੱਚੇ ਵੀ ਦੁਆਵਾਂ ਕਰ ਰਹੇ ਨੇ ਇਸ ਟਾਈਮ ਕਿ ਪਰਮਾਤਮਾ ਕਰੇ ਜਿਹੜਾ ਮੇਰਾ ਰਾਜਵੀਰ ਵੀਰ ਆ ਉਹਦੀ ਤੰਦਰੁਸਤੀ, ਪਰਮਾਤਮਾ ਉਹਦੀ ਦੇਹ ਅਰੋਗਤਾ, ਉਹਦੇ ਸਰੀਰ ਦੀ ਜਿਹੜੀ ਉਹਦੀ ਦਿੱਕਤ ਹੈ ਸਾਰੀ, ਜਿਵੇਂ ਆਕਸੀਜਨ ਨਹੀਂ ਜਾ ਰਹੀ, ਜੋ ਵੀ ਦਿੱਕਤ ਆ ਰਹੀਆਂ ਨੇ, ਪਰਮਾਤਮਾ ਬਹੁਤ ਨੇੜੇ ਹੋ ਕੇ ਸੁਣ ਲਵੇ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਅੱਗੇ ਇਹੀ ਦੁਆ ਅਸ਼ੀਸ਼ ਕਰਦੇ ਹਾਂ। ਦੇਖੋ ਜੀ ਕਿ ਸਾਨੂੰ ਸਾਰੇ ਕਹਿੰਦੇ ਨੇ ਕਿ ਜਿਹੜੇ ਮਹੰਤ ਹੁੰਦੇ ਨੇ ਪਰਮਾਤਮਾ ਉਹਨਾਂ ਦੀ ਬਹੁਤ ਨੇੜੇ ਹੋ ਕੇ ਸੁਣਦਾ ਹੈ ਨਾ ਜੀ। ਇਸ ਲਈ ਅਸੀਂ ਵੀ ਦੁਆ ਕਰਨ ਆਏ ਇੱਥੇ ਕਿ ਪਰਮਾਤਮਾ ਕਰੇ ਮੇਰਾ ਰਾਜਵੀਰ ਵੀਰ ਜਲਦੀ ਤੋਂ ਜਲਦੀ ਬੈੱਡ ਤੋਂ ਖੜਾ ਹੋ ਜਾਵੇ, ਬਸ ਠੀਕ ਹੋ ਜਾਵੇ।